ਹੁਣ ਸੌਖੀ ਹੈ ਨਾ? ਸਾਰੀ ਰਾਤ ਆਪ ਸੁੱਤੀ ਹੈ ਤੇ ਨਾ ਮੈਨੂੰ ਸੌਣ ਦਿੱਤਾ। ਨਾ ਤੈਨੂੰ ਕਿਹਾ ਸੀ ਵੀ ਮੇਰੀ ਜ਼ਿੰਦਗੀ ਉਹ ਇਹੋ ਜਿਹੀ ਹੈ ਨਾ, ਕਿਉਂ ਛੱਡ ਕੇ ਆਈ ਹੈ ਯਾਰ? ਤੂੰ ਤਾਂ ਖੁਸ਼ ਬਸਦੀ ਸੀ ਨਾ, ਚੰਗੇ ਏਸੀ ਲਾ ਕੇ ਸੌਂਦੀ ਸੀ। ਮੇਰੇ ਵਾਸਤੇ ਤਾਂ ਬਸ ਆ ਮੈਸਾਂ ਵਾਲਾ ਪੱਖਾ ਹੀ ਹੈ ਜਿਹੜਾ ਬਸ ਮੈਨੂੰ ਹਵਾ ਦੇ ਦਿੰਦਾ।
ਬਸ ਕਰ ਲਈਆਂ ਗੱਲਾਂ?
ਖੁਸ਼ ਮੈਨੂੰ ਐ ਦੱਸ, ਕੀ ਗੱਲਾਂ ਕਰਾਂ ਮੈਂ?
ਤੇਰਾ ਮੈਨੂੰ ਐਂ ਲੱਗਦਾ ਜਿਵੇਂ ਤੇਰਾ ਐਵੇਂ ਬੋਲ ਬੋਲ ਕੇ ਦਿਲ ਖੁਸ਼ ਹੋ ਜਾਂਦਾ ਮੇਰੇ ਨਾਲ, ਕਿ ਹਾਂ ਮੈਂ ਸਾਰਾ ਦਿਨ ਤੈਨੂੰ ਗਿਆਨ ਵੰਡਦਾ ਰਵਾਂ।
ਉਹ ਗੱਲ ਯਾਰ ਗਿਆਨ ਵੰਡਣ ਦੀ ਨਹੀਂ ਹੈਗੀ। ਜਦੋਂ ਮੈਨੂੰ ਪਤਾ ਵੀ ਇੱਥੇ ਤੂੰ ਗਲਤ ਆ ਤਾਂ ਮੇਰਾ ਫਰਜ਼ ਬਣਦਾ ਤੈਨੂੰ ਸਹੀ ਕਰਨ ਦਾ। ਤੂੰ ਇਹਨੂੰ ਗਿਆਨ ਵੰਡਣੀ ਕਹੀ ਜਾਂਦੀ ਆ ਯਾਰ। ਮੈਨੂੰ ਤਾਂ ਲੱਗਦਾ ਨਾ ਵੀ ਬਸ ਅਕਲ ਵੀ ਘਰੇ ਧਰੇ ਆਈ ਤੂੰ। ਯਾਰ ਤੂੰ ਮਾੜਾ ਮੋਟਾ ਤਾਂ ਸੋਚਦੀ ਵੀ ਉਹਨਾਂ ਨੇ ਪਾਲ ਪੋਸ ਕੇ ਐਡਾ ਵੱਡਾ ਕੀਤਾ ਤੈਨੂੰ, ਉਹਨਾਂ ਦੀ ਕੀ ਗਲਤੀ ਆ? ਉਹਨਾਂ ਨੂੰ ਨਹੀਂ ਪਸੰਦ ਮੈਂ ਤਾਂ ਠੀਕ ਹੈ, ਨਾਲੇ ਉਹ ਗਲਤ ਹੈਗੇ ਵੀ ਕਿੱਥੇ? ਆ ਜ਼ਿੰਦਗੀ ਹੈ ਮੇਰੀ ਹੈ।
ਸ਼ਿਵ, ਮੰਨਿਆ ਕਿ ਹਾਂ ਕਿ ਮੈਨੂੰ ਉਹਨਾਂ ਨੇ ਪਾਲ ਪੋਸ ਕੇ ਵੱਡਾ ਕੀਤਾ ਹੈ, ਠੀਕ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਤੈਨੂੰ ਛੱਡੂੰਗੀ। ਮੈਂ ਤੈਨੂੰ ਪਿਆਰ ਕਰਦੀ ਹਾਂ।
ਯਾਰ।
ਤੇ ਜੋ ਮੈਨੂੰ ਸਹੀ ਲੱਗਿਆ ਨਾ ਟਾਈਮ ਤੇ, ਮੈਂ ਉਹੀ ਕੀਤਾ ਹੈ। ਹੁਣ ਤੂੰ ਬਾਹਲਾ ਬੋਲਣ ਦੀ ਤੈਨੂੰ ਲੋੜ ਨਹੀਂ ਹੈਗੀ।
ਅੱਛਾ, ਹੁਣ ਸਾਰੀ ਜ਼ਿੰਦਗੀ ਮੇਰੇ ਨਾਲ ਇੱਥੇ ਕੱਢ ਲਈ ਹੈ?
ਹਾਂ, ਕੱਢ ਲੂੰਗੀ।
ਹੈ ਕੱਢ ਲੂੰਗੀ। ਯਾਰ ਮੈਂ ਨਹੀਂ ਦੇਖ ਸਕਦਾ ਦੁਖੀ ਤੈਨੂੰ।
ਮੈਨੂੰ ਪਤਾ ਆਹੀ ਗੱਲਾਂ ਦਾ ਮੋਹ ਹੁੰਦਾ ਤੇਰਾ ਮੈਨੂੰ, ਤਾਂ ਹੀ ਮੈਂ ਆਪਦੇ ਘਰਦਿਆਂ ਦੇ ਖਿਲਾਫ ਚਲ ਗਈ।
ਉਹ ਚੱਲ ਮੰਨਿਆ ਯਾਰ, ਆਉਂਦਾ ਬਹੁਤ, ਮੈਨੂੰ ਵੀ ਬਥੇਰਾ ਆਉਂਦਾ ਤੇਰਾ, ਪਰ ਹੁਣ ਮੈਨੂੰ ਇਹ ਦੱਸ, ਹੁਣ ਤੈਨੂੰ ਰੱਖੂੰਗਾ ਕਿੱਥੇ ਮੈਂ?
ਜਿੱਥੇ ਤੂੰ ਰਹਿਣਾ ਉੱਥੇ ਮੈਂ ਰਹਿ ਲੂੰਗੀ। ਇਹ ਕੋਈ ਗੱਲ ਹੋਈ?
ਕੋਈ ਗੱਲ ਨਹੀਂ ਹੋਈ, ਉਹ ਮਾਲਕ ਨੂੰ ਤਾਂ ਪਹਿਲਾਂ ਕਹਿਣਾ ਪਊਗਾ।
ਮਾਲਕ ਨੂੰ ਕਹਿ ਨਹੀਂ ਕਹਿੰਦੇ ਮੇਰੀ ਘਰ ਵਾਲੀ, ਹੁਣ ਮੈਂ ਵਿਆਹ ਕਰਾ ਲਿਆ। ਸ਼ਿਵ, ਤੂੰ ਮੇਰੇ ਤੋਂ ਪੁੱਛੀ ਜਾਂਦਾ, ਤੈਨੂੰ ਇੰਨੇ ਆਪਦੇ ਗੱਲਾਂ ਦੇ ਜਵਾਬ ਨਹੀਂ ਆਉਂਦੇ ਹੈਗੇ।
ਕੋਈ ਨੀ।
ਉਹ ਤੂੰ ਬਸ ਹੱਸ ਕੇ ਵਿਖਾ ਦਿੰਦਾ।
ਜਵਾਬ ਜਵਾਬ ਤਾਂ ਬਹੁਤ ਆਉਂਦੇ ਨੇ ਮੈਨੂੰ, ਇੰਨੇ ਆਉਂਦੇ ਨੇ ਕਿ ਉਹੀ ਜਵਾਬ ਨਾ ਕਦੇ ਕਦੇ ਸਵਾਲ ਲੱਗਣ ਲੱਗ ਜਾਂਦੇ ਨੇ ਕਿ ਮੈਂ ਸਹੀ ਸੋਚ ਰਿਹਾ ਜਾਂ ਗਲਤ ਸੋਚ ਰਿਹਾ। ਤੈਨੂੰ ਬਹੁਤ ਵਾਰੀ ਕਿਹਾ ਮੈਂ, ਜਦੋਂ ਬੰਦਾ ਨਾ ਗਰੀਬ ਹੁੰਦਾ ਤਾਂ ਉਹ ਅੱਧਾ ਰਹਿ ਜਾਂਦਾ, ਅੱਧਾ ਤਾਂ ਖਤਮ ਹੀ ਹੋ ਜਾਂਦਾ। ਪਰ ਜੇ ਉਹ ਅੱਧਾ ਵੀ ਐਡੇ ਵੱਡੇ ਗੁਨਾਹ 'ਚ ਗਿਰ ਜੇ, ਇੱਕ ਕੁੜੀ ਨੂੰ ਉਹਦੇ ਮਾਪਿਆਂ ਤੋਂ ਦੂਰ ਕਰ ਦੇ, ਫਿਰ ਉਹ ਚੁੱਪ ਹੀ ਕਰੂਗਾ, ਉਲਝੂਗਾ ਹੀ, ਹੋਰ ਕੁਝ ਨਹੀਂ ਕਰ ਸਕਦਾ। ਸਮਝ ਆਈ ਤੈਨੂੰ?